ਕਵਲ ਪ੍ਰੀਤ ਨੂੰ ਅਜੇ ਛੱਡ ਕੇ ਘਰ ਵਾਪਸ ਹੀ ਆਉਂਦਾ ਏ ਤੇ ਉਸਦਾ ਫੋਨ ਆ ਜਾਂਦਾ ਏ ਕਿ ਮੈਨੂੰ ਹੁਣ ਵਿੱਕੀ ਹੁਣਾਂ ਨੇ ਘਰੋਂ ਬਾਹਰ ਕੱਢ ਦਿੱਤਾ ਏ ਕਿ ਮੈਨੂੰ ਤੁਸੀਂ ਹੁਣ ਲੈ ਜਾਓ, ਮੈਂ ਰਾਸਤੇ ਦੇ ਵਿੱਚ ਆਂ। ਕਵਲ ਨੇ ਤਾਂ ਪਹਿਲਾਂ ਹੀ ਕਿਹਾ ਸੀ ਕਿ ਵਿੱਕੀ ਨੇ ਤਾਂ ਤੇਰੇ ਨਾਲ ਏਦਾਂ ਕਰਨਾ ਹੀ ਆ, ਕਿਉਂਕਿ ਮੰਮੀ ਨੇ ਤੇ ਤੂੰ ਉਸ ਨੂੰ ਸਿਰ ਚੜ੍ਹਾ ਲਿਆ ਹੈ ਤੇ ਤੂੰ ਹਰ ਗੱਲ ਉਹ ਵਿੱਕੀ ਦੀ ਮੰਨਦੀ ਆ ਤੇ ਤੂੰ ਮੰਮੀ ਨੂੰ ਕਹਿ ਦਿੰਦੀ ਆ ਤੇ ਮੰਮੀ ਤੇਰਾ ਘਰ ਭਰੀ ਜਾ ਰਹੇ ਆ। ਪਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਔਖੀ ਹੁਣ ਤੂੰ ਹੀ ਹੋਣਾ ਏ, ਕਿਉਂਕਿ ਵਿੱਕੀ ਨੂੰ ਇਹਨਾਂ ਚੀਜ਼ਾਂ ਦਾ ਸਾਰੀਆਂ ਦਾ ਮੋਹ ਪੈ ਗਿਆ ਏ। ਵਿੱਕੀ ਆਪਣੇ ਆਪ ਕੋਈ ਕੰਮ ਨਹੀਂ ਕਰਦਾ ਤੇ ਉਹ ਆਪਣੇ ਸਾਰੇ ਖਰਚੇ ਆ, ਜੋ ਕਿ ਵੱਡੇ ਵੱਡੇ ਖਰਚੇ ਆ, ਉਹ ਸਾਰੇ ਤੈਨੂੰ ਕਹਿ ਦਿੰਦਾ ਏ ਤੇ ਤੂੰ ਅਗਾਂਹ ਮੰਮੀ ਨੂੰ ਕਹਿ ਦਿੰਦੀ ਆ। ਅੱਜ ਤਾਂ ਸੰਦੀਪ ਨੇ ਹੁਣ ਸਾਰੀਆਂ ਗੱਲਾਂ ਕਲੀਅਰ ਕਰ ਹੀ ਦਿੱਤੀਆਂ ਤੇ ਸਾਰਾ ਯਾਦ ਹੀ ਕਰਾ ਲਿਆ। ਜਦੋਂ ਪ੍ਰੀਤ ਨੇ ਕਿਹਾ ਕਿ ਅਸੀਂ ਤੁਹਾਡੇ ਤੋਂ ਕੀ ਲਿਆ, ਤਾਂ ਉਸ ਨੇ ਫਿਰ ਯਾਦ ਕਰਾਇਆ ਕਿ ਪਹਿਲਾਂ ਤਾਂ ਜਦੋਂ ਤੂੰ ਫੇਰਾ ਪਾਉਣ ਆਈ ਸੀ ਉਦੋਂ ਤੋਂ ਹੀ ਮੰਮੀ ਤੈਨੂੰ ਦਿੰਦੀ ਆ, ਕਿਤੇ ਵੀਹ ਹਜ਼ਾਰ ਰੁਪਏ, ਕਿਤੇ ਪੰਜਾਹ ਹਜ਼ਾਰ ਰੁਪਏ, ਕਿਤੇ ਟਰੈਕਟਰ, ਕਿਤੇ ਕਾਰ, ਇੱਥੋਂ ਤੱਕ ਕਿ ਜਨਮ ਦਿਨ ਵੀ ਇੱਥੋਂ ਮਨਾਇਆ ਤੂੰ ਤੇ ਕੱਪੜੇ ਵੀ ਇੱਥੋਂ ਲਏ ਤੇ ਉੱਪਰੋਂ ਉਹਨਾਂ ਦੀ ਸਮਾਈ ਵੀ ਤੂੰ ਸਾਡੇ ਕੋਲੋਂ ਹੀ ਦਵਾਈ ਹੈ। ਤੂੰ ਅਜੇ ਕਹਿੰਦੀ ਹੈ ਕਿ ਮੈਂ ਇੱਥੋਂ ਕੀ ਲੈ ਕੇ ਗਈ। ਅਜੇ ਤਾਂ ਉਸ ਨੂੰ ਸਾਰੀਆਂ ਗੱਲਾਂ ਹੁਣ ਸਮਝ ਵਿੱਚ ਆਈਆਂ ਤੇ ਕਵਲ ਨੂੰ ਵੀ ਸਾਰੀਆਂ ਗੱਲਾਂ ਹੁਣ ਸਮਝ ਵਿੱਚ ਆ ਗਈਆਂ। ਪਰ ਹੁਣ ਜਦੋਂ ਕਵਲ ਉਸ ਨੂੰ ਬਾਰ ਵਿੱਚ ਛੱਡ ਕੇ ਆਇਆ ਸੀ ਤਾਂ ਉਹਨੇ ਪੈਰੀਂ ਹੀ ਵਿੱਕੀ ਨੇ ਵਾਪਸ ਮੋੜ ਦਿੱਤਾ ਕਿ ਤੂੰ ਸਾਉਣ ਦਾ ਸੰਧਾਰਾ ਲੈ ਕੇ ਆ, ਤੇ ਕਵਲ ਹੁਣਾਂ ਨੂੰ ਉਹਨੇ ਫੋਨ ਲਗਾਇਆ ਤੇ ਉਹ ਵਾਪਸ ਲੈ ਕੇ ਆਏ। ਤਾਂ ਹੁਣ ਕਵਲ ਇਹੀ ਕਹਿੰਦਾ ਕਿ ਮੰਮੀ ਦੱਸੋ, ਮੈਂ ਤੁਹਾਨੂੰ ਪਹਿਲਾਂ ਕਹਿੰਦਾ ਹੁੰਦਾ ਸੀ ਕਿ ਉਹਨਾਂ ਨੂੰ ਪੈਸਿਆਂ ਦਾ ਮੋਹ ਨਾ ਪਾਓ, ਪਰ ਤੁਸੀਂ ਮੇਰੀ ਗੱਲ ਨਹੀਂ ਮੰਨੀ ਤੇ ਤੁਸੀਂ ਉਹਨਾਂ ਨੂੰ ਹੁਣ ਲੋੜਾਂ ਪੂਰੀਆਂ ਕਰੋ, ਤੇ ਹੁਣ ਜਦੋਂ ਆਪਾਂ ਸਾਉਣ ਦਾ ਸੰਧਾਰਾ ਨਹੀਂ ਦਿੱਤਾ ਤੇ ਹੁਣ ਦੇਖੋ ਉਹਨਾਂ ਨੇ ਕੀ ਕਰਤੂਤ ਕੀਤੀ ਹੈ। ਤੁਸੀਂ ਉਸ ਦਾ ਘਰ ਭਰੀ ਜਾ ਰਹੇ ਸੀ, ਪਰ ਜਦੋਂ ਇੱਕ ਵਾਰੀ ਆਪਣੇ ਤੋਂ ਦਿੱਤਾ ਨਾ ਗਿਆ ਤੇ ਆਪਾਂ ਮਾੜੇ ਹੋ ਗਏ ਆ। ਅਜੇ ਤਾਂ ਪ੍ਰੀਤ ਨੂੰ ਬਹੁਤ ਸਾਰੇ ਸ਼ੀਸ਼ੇ ਦਿਖਾਉਣੇ ਬਾਕੀ ਆ ਅਜੇ, ਤੇ ਉਸਦੀ ਮੰਮੀ ਨੂੰ ਅਜੇ ਤਾਂ ਬਹੁਤ ਕੁਛ ਹੋਣਾ। ਇਹ ਤਾਂ ਅਜੇ ਸ਼ੁਰੂਆਤ ਆ, ਇਹ ਤਾਂ ਅਜੇ ਉਹੀ ਹੋ ਰਿਹਾ ਏ ਜੋ ਉਸਦੀ ਮੰਮੀ ਨੇ ਉਹਨਾਂ ਨੂੰ ਵਿਗਾੜਿਆ ਏ। ਤੇ ਵਿੱਕੀ ਦੇ ਵਿੱਕੀ ਤੇ ਵਿੱਕੀ ਦੀ ਮੰਮੀ ਦੀਆਂ ਆਸਾਂ ਤੇ ਤਾਂ ਪਾਣੀ ਹੀ ਫਿਰ ਗਿਆ, ਤੇ ਕਿਉਂਕਿ ਉਹਨਾਂ ਨੂੰ ਤਾਂ ਐਤਕੀਂ ਐਂ ਲੱਗਦਾ ਸੀ ਕਿ ਪ੍ਰੀਤ ਬਹੁਤ ਕੁਝ ਲੈ ਕੇ ਆਊਗੀ, ਪਰ ਪ੍ਰੀਤ ਤਾਂ ਕੁਝ ਵੀ ਨਹੀਂ ਲੈ ਕੇ ਆਈ ਤੇ ਗੁੱਸੇ ਹੋ ਕੇ ਖਾਲੀ ਹੱਥ ਲਮਕਾਉਂਦੀ ਆਈ ਹੈ। ਤੇ ਇਹ ਨਹੀਂ ਪਤਾ ਪ੍ਰੀਤ ਨੂੰ ਕਿ ਅੱਗੇ ਵੀ ਮੈਨੂੰ ਵੜਨ ਨਹੀਂ ਦੇਣਾ ਕਿਉਂਕਿ ਮੈਂ ਖਾਲੀ ਹੱਥ ਆਈ ਹਾਂ।